ਨੂੰ ਪੰਜਾਬ 'ਚ ਲਿਆਉਣ ਦੀ ਗੱਲ ਕੀਤੀ ਹੈ ਜਾਂ ਰਿਹਾਈ ਦੀ ਮੰਗ ਕੀਤੀ ਹੈ ਜੀ?
ਅੱਗੇ ਕੀ ਫੈਸਲਾ ਕੀਤਾ ਗਿਆ, ਅੱਗੇ ਕੀ ਰਣਨੀਤੀ ਤੈਅ ਕੀਤੀ ਗਈ ਹੈ?
ਨਹੀਂ, ਪੰਜਾਬ 'ਚ ਹੀ ਲਿਆਉਣ ਦੀ ਹੈ ਜੇ ਮੰਗ ਕੀਤੀ।
ਪੰਜਾਬ 'ਚ ਲਿਆਉਣ ਦੀ।
ਹਾਂਜੀ।
ਮੁਲਾਕਾਤ ਹੋਈ, ਕੀ ਮੰਗ ਕੀਤੀ ਤੁਸੀਂ?
ਅਸੀਂ ਮੰਗ ਕੀਤੀ ਸਾਡੇ ਬੱਚਿਆਂ ਨੇ ਸੋਲਾਂ ਸਤਾਰਾਂ ਦਿਨ ਹੋ ਚਲੇ ਭੁੱਖ ਹੜਤਾਲ ਤੇ ਬੈਠਿਆਂ ਨੂੰ, ਤੇ ਅਸੀਂ ਤੇ ਇਹ ਉਹਦੇ ਮੰਗ ਕੀਤੀ ਵੀ ਤੁਹਾਡੇ ਤਾਈਂ ਸਾਡੀ ਪਹੁੰਚ, ਸਾਡੀ ਹੋਰ ਤਾਂ ਕਿਸੇ ਤਾਈਂ ਪਹੁੰਚ ਨਹੀਂ ਹੈਗੀ। ਤੇ ਉਹਨਾਂ ਸਾਨੂੰ ਯਕੀਨ ਦਵਾਇਆ ਹੈ ਵੀ ਅਸੀਂ ਵੀ ਆਪਦੀ ਮੀਟਿੰਗ ਕਰਕੇ ਤੇ ਛੇਤੀ ਤੋਂ ਛੇਤੀ ਤੁਹਾਡਾ ਹੱਲ ਕਰਾਉਣ ਦੀ ਵੀ ਯਤਨ ਕਰਾਂਗੇ। ਤੇ
ਪਰ ਕਿਸ ਤਰ੍ਹਾਂ ਵੇਖਦੇ ਹੋ ਸਰਕਾਰਾਂ ਦੇ ਵਰਤਾਰੇ ਨੂੰ? ਸੋਲਾਂ ਸਤਾਰਾਂ ਦਿਨ ਉੱਥੇ ਹੋ ਗਏ ਭੁੱਖ ਹੜਤਾਲ ਨੂੰ, ਇੱਕ ਹਫ਼ਤੇ ਤੋਂ ਬਾਅਦ ਇੱਥੇ ਹੋ ਗਿਆ, ਹਲੇ ਤੱਕ ਸਰਕਾਰ ਨੇ ਕੋਈ ਸੰਜੀਦਗੀ ਨਹੀਂ ਦਿਖਾਈ।
ਨਹੀਂ, ਸਰਕਾਰ ਨੇ ਕੋਈ ਨਹੀਂ ਵਿਖਾਈ, ਸਰਕਾਰਾਂ ਮਾੜੀਆਂ ਨੇ, ਇਹਨਾਂ ਤਾਂ ਆਣ ਕੇ ਸਾਡੇ ਤੋਂ ਪੁੱਛਿਆ ਵੀ ਨਹੀਂ ਗਾ ਤੁਸੀਂ ਬਈ ਨਿੱਕੇ ਮੋਟੇ ਮਨੇਂਦੇ ਨਹੀਂ ਸਾਨੂੰ ਪੁੱਛਿਆ ਵੀ ਕਿਸੇ ਵੀ।
ਕੋਈ ਪਹਿਲ ਕੀਤੀ ਗਈ ਤੁਹਾਡੇ ਨਾਲ ਮੁਲਾਕਾਤ ਦੀ, ਤੁਹਾਨੂੰ ਮਨਾਉਣ ਦੀ, ਤੁਹਾਡੇ ਨੂੰ ਭੁੱਖ ਹੜਤਾਲ ਖਤਮ ਕਰਨ ਦੀ ਸਰਕਾਰ ਵੱਲੋਂ ਕੋਈ ਯਤਨ ਕੀਤਾ ਗਿਆ?
ਨਹੀਂ, ਸਾਨੂੰ ਅਜੇ ਕੋਈ ਯਤਨ ਨਹੀਂ ਕੀਤਾ ਗਿਆ, ਭੁੱਖ ਹੜਤਾਲ ਵੀ ਮਿਟਾਉਣ ਦੀ ਕੋਈ ਨਹੀਂ, ਸਾਡੇ ਕੋਲ ਕੋਈ ਨਹੀਂ ਆਇਆ ਸਾਡੇ।
ਡਿਬਰੂਗੜ੍ਹ ਗੱਲ ਹੋਈ ਆ ਸਿੰਘਾਂ ਨਾਲ, ਕੀ ਹਾਲਾਤ ਉਹਨਾਂ ਦੇ?
ਡਿਬਰੂਗੜ੍ਹ ਜਿਹੜੇ ਤਿੰਨ ਸਿੰਘ ਨੇ ਉਹ ਤਾਂ ਸਾਡੇ ਬਹੁਤੇ ਮਾੜੀ ਹਾਲਤ 'ਚ ਹੋਏ ਪਏ ਨੇ ਇਸ ਟਾਈਮ, ਤੇ ਦੂਜੇ ਥੋੜ੍ਹੇ ਜਿਹੇ ਸਾਹਕਦੇ ਨੇ ਵੀ ਦੂਜੇ ਥੋੜ੍ਹੇ ਠੀਕ ਨੇ, ਤੇ ਤਿੰਨ ਸਾਡੇ ਜਿਹੜੇ ਨੇ ਉਹ ਤਾਂ ਬਹੁਤ ਹੀ ਜ਼ਿਆਦਾ ਹੋਏ ਪਏ ਨੇ ਨਾ, ਮਤਲਬ ਬਹੁਤ ਹੀ ਜ਼ਿਆਦਾ ਢਿੱਲੇ ਹੋਏ ਪਏ ਨੇ।
ਪਰ ਜੇ ਇਹੀ ਹਾਲਾਤ ਵਿੱਚ ਤਾਂ ਸਿਹਤ ਵਿਗੜਦੀ ਜਾਊਗੀ, ਅੱਗੇ ਸਾਰਿਆਂ ਦੀ ਮੁਸ਼ਕਲ ਆ ਸਕਦੀ ਹੈ।
ਦੂਜਿਆਂ ਨੂੰ ਆ ਸਕਦਾ ਕਿਸੇ ਦਾ ਅੱਠ ਕਿਲੋ, ਕਿਸੇ ਦਾ ਦਸ ਕਿਲੋ, ਕਿਸੇ ਦਾ ਪੰਜ ਕਿਲੋ, ਸਾਰਿਆਂ ਦੇ ਭਾਰ ਘੱਟ ਗਏ ਨੇ, ਤਿੰਨਾਂ ਬੰਦਿਆਂ ਦੀ ਜ਼ਿਆਦਾ ਸਾਨੂੰ ਸਮੱਸਿਆ ਆ ਗਈ ਏ।
ਜੀ ਭਾਜੀ,
ਭਾਜੀ, ਕਿਸ ਤਰ੍ਹਾਂ ਵੇਖੋਗੇ ਇਸ ਵਰਤਾਰੇ ਨੂੰ ਸਰਕਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਸਭ ਤੋਂ ਸਰਮੌਰ ਸੰਸਥਾ ਹੈਗੀ ਅਕਾਲ ਤਖਤ ਸਾਹਿਬ। ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ, ਅੱਜ ਦੁਬਾਰਾ ਸਾਰੇ ਪਰਿਵਾਰ ਆਣ ਕੇ ਤੇ ਬੇਨਤੀ ਕੀਤੀ ਆ ਕਿ ਤੁਸੀਂ ਕੋਈ ਇਹਨੂੰ ਡਿਲੇ ਨਾ ਕਰੋ, ਕੋਈ ਸਖਤ ਫੈਸਲਾ ਲਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਪਹੁੰਚੇ, ਕਿਉਂਕਿ ਸਰਕਾਰ ਤੇ ਇੰਨੀ ਮਕਾਰੀ ਹੋ ਚੁੱਕੀ ਆ ਕਿ ਉਹਨਾਂ ਨੂੰ ਪਤਾ ਨਹੀਂ ਕੋਈ ਦੁੱਖ ਦਰਦ ਹੈ ਹੀ ਨਹੀਂ ਆ ਕਿ ਕਿਤੇ ਆ ਕੇ ਅਸੀਂ ਕੋਈ ਗੱਲ ਕਰੀਏ, ਉਹਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰੀਏ, ਪਰ ਸਰਕਾਰ ਦਾ ਛੋਟੇ ਤੋਂ ਵੱਡੇ ਤੱਕ ਕੋਈ ਨੁਮਾਇੰਦਾ ਅਜੇ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ। ਤੇ ਅਸੀਂ ਤੁਹਾਨੂੰ ਦੱਸਿਆ ਕਿ ਆਪਣੀ ਸਿੱਖ ਕੌਮ ਦੀ ਤੇ ਮੇਨ ਪਹੁੰਚ ਇੱਥੋਂ ਤੱਕ ਹੁੰਦੀ ਆ। ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਲਈ ਆਪਣੇ ਲੋਕਾਂ ਨੂੰ ਤੇ ਕੋਈ ਜਥੇਬੰਦੀਆਂ ਨੂੰ ਕੋਈ ਸੱਦਾ ਦਿਓ, ਕੋਈ ਨਾ ਕੋਈ ਰੋਸ ਮਾਰਚ ਕਰਨ ਦਾ ਕੋਈ ਸਖਤ ਕੋਈ ਕਰੋ ਕੋਈ ਪ੍ਰੋਗਰਾਮ, ਤੇ ਤਾਂ ਕਿ ਉਹਨਾਂ ਨੂੰ ਕੋਈ ਪਤਾ ਲੱਗੇ।
ਪੰਜਾਬ ਦੇ
ਪਹਿਲਾਂ ਗ੍ਰਹਿ
ਜੇ
ਭਾਜੀ
ਸਕੱਤਰ ਨਾਲ ਗੱਲ ਹੋਈ ਸੀ ਕਿ ਉਸ ਤੋਂ ਬਾਅਦ ਕਿਸੇ ਹੋਰ ਨੁਮਾਇੰਦੇ ਨਾਲ ਗੱਲ ਹੋਣ ਪਾਈ?
ਨਹੀਂ, ਉਹ ਸਾਨੂੰ ਕਿਹਾ ਗਿਆ ਸੀਗਾ ਸੀ ਪੀ ਅੰਮ੍ਰਿਤਸਰ ਵੱਲੋਂ ਕਿ ਤੁਹਾਡੀ ਹੋਮ ਸੈਕਟਰੀ ਨਾਲ ਮੀਟਿੰਗ ਕਰਾਵਾਂਗੇ, ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਜੁਆਇੰਟ ਸੈਕਟਰੀ ਹੀ ਜੋ ਪੀ ਸੀ ਐਸ ਅਧਿਕਾਰੀ, ਉਹਦੇ ਨਾਲ ਸਾਡੀ ਮੁਲਾਕਾਤ ਹੋਈ ਹੈ। ਤੇ ਉਹਨਾਂ ਨੇ ਸਾਨੂੰ ਇਹੀ ਪੜ੍ਹ ਪੜ੍ਹ ਕੇ ਦੱਸੀ ਗਏ ਆ ਕਿ ਕਾਨੂੰਨ ਦੇ ਤਹਿਤ ਇੱਦਾਂ ਇੱਦਾਂ ਹੈਗਾ।
ਉਹਨਾਂ ਨੇ ਹੁਣ ਤੱਕ
ਕਾਨੂੰਨ ਦਾ ਤਾਂ ਚਲੋ ਸਾਨੂੰ ਜਿੰਨਾ ਕੁ ਜਾਣਕਾਰੀ ਆ, ਅਸੀਂ ਤਾਂ ਤੁਹਾਨੂੰ ਕੋਈ ਜ਼ਿਆਦਾ ਮੰਗ ਨਹੀਂ ਕਰਦੇ। ਅਸੀਂ ਤਾਂ ਕਹਿੰਦੇ ਆ ਕਿ ਅਠਾਰਾਂ ਤਰੀਕ ਤੋਂ ਤੁਸੀਂ ਕਹਿੰਦੇ ਵੀ ਸ਼ਿਫਟ ਹੋਣੇ ਸ਼ੁਰੂ ਹੋਣੇ ਇੱਧਰ ਜਿਹੜੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਵਾ, ਤੇ ਤੁਸੀਂ ਉਹਨਾਂ ਨੂੰ ਦੋ ਹਫ਼ਤੇ ਪਹਿਲਾਂ ਇੱਥੇ ਲੈ ਆਓ।
ਤਾਂ ਕਿ ਜਿਹੜੀ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਉਹਨਾਂ ਅਰਦਾਸ ਕੀਤੀ ਹੋਈ ਆ, ਉਹਦੇ ਵਿੱਚ ਹੀ ਉਹਨਾਂ ਨੂੰ ਕਾਮਯਾਬ।
ਕੀ ਤੁਹਾਨੂੰ ਸੂਬਾ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ?
ਸੂਬਾ ਸਰਕਾਰ ਦਾ ਤੇ ਕੋਈ ਪਤਾ ਨਹੀਂ ਕਿ ਉਹਨਾਂ ਦੇ ਕੋਈ ਇਹੋ ਜਿਹੀ ਸਰਕਾਰ ਹੈ ਕਿ ਜਿਹੜੀ ਮੇਰਾ ਖਿਆਲ ਰਾਤ ਨੂੰ ਲੇਟ ਸੌਂਦੀ ਆ ਤੇ ਸਵੇਰੇ ਉੱਠਦੀ ਹੀ ਨਹੀਂ ਆ। ਜੇ ਕੋਈ ਬੰਦਾ ਟਾਈਮ ਨਾਲ ਉੱਠਦਾ, ਉਹਨੂੰ ਪਤਾ ਲੱਗਦਾ ਤੇ ਉਹਨੂੰ ਪਤਾ ਲੱਗਦਾ ਪੰਜਾਬ ਦੇ ਕੀ ਹਾਲਾਤ, ਲੋਕਾਂ ਨੇ ਜਿਹੜਾ ਚੁਣਿਆ ਵਾ ਕਾਹਦੇ ਵਾਸਤੇ ਚੁਣਿਆ, ਲੋਕਾਂ ਦੀ ਦੁੱਖ ਦਰਦ ਵਾਸਤੇ ਕਿ ਆਪਣੀਆਂ ਮਸ਼ਹੂਰੀਆਂ ਕਰਨ ਵਾਸਤੇ। ਕਦੀ ਜਹਾਜ਼ ਤੇ ਚੜ੍ਹੇ ਤੇ ਦਿੱਲੀ ਚਲੇ ਗਏ ਤੇ ਕਦੀ ਦਿੱਲੀਓਂ ਗੁਜਰਾਤ ਚਲੇ ਗਏ।
ਕਿੰਨੇ ਦਿਨ ਹੋ ਚੁੱਕੇ ਨੇ ਭੁੱਖ ਹੜਤਾਲ?
ਕੋਈ ਉਹ ਇਸ ਤੋਂ ਬਾਅਦ ਗੱਲਬਾਤ ਨਹੀਂ ਹੋਈ ਇਹਨਾਂ ਨਾਲ?
ਨਹੀਂ ਜੀ, ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ।
ਸੋਲਾਂ ਸਤਾਰਾਂ ਦਿਨ ਜੇਲ੍ਹ 'ਚ ਹੋ ਚੁੱਕੇ, ਇੱਕ ਹਫ਼ਤੇ ਤੋਂ ਬਾਅਦ ਇੱਥੇ ਹੋ ਚੁੱਕੇ, ਹੁਣ ਤੱਕ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੀਤੀ ਗਈ, ਤੁਹਾਡੇ ਨਾਲ ਕੋਈ ਗੱਲਬਾਤ ਦਾ?
ਹਾਂਜੀ, ਕੋਈ ਪਹਿਲ ਕਦਮੀ ਕਿਸੇ ਨਾਲ, ਕੋਈ ਨੁਮਾਇੰਦਾ ਸਰਕਾਰ ਦਾ, ਕੋਈ ਕਿਸੇ ਨਾਲ ਕੋਈ ਗ- ਗੱਲਬਾਤ ਨਹੀਂ ਹੋਈ ਸਾਡੇ ਕੋਲ ਕਿਸੇ ਤੋਂ ਪੁੱਛ।
ਕਿਸ ਤਰ੍ਹਾਂ ਵੇਖਦੇ ਹੋ ਇਸ ਵਰਤਾਰੇ ਨੂੰ?
ਵਰਤਾਰਾ ਤਾਂ ਆਪ ਸਭ ਦੇ ਸਾਹਮਣੇ ਹੀ ਹੈ। ਸਾਰੇ ਉੱਥੇ ਸਿੰਘ ਭੁੱਖ ਹੜਤਾਲ ਤੇ ਨੇ, ਇੱਥੇ ਪਰਿਵਾਰ ਸਾਰੇ ਭੁੱਖ ਹੜਤਾਲ ਤੇ ਬੈਠੇ ਹੈ। ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ। ਕੋਈ ਨੁਮਾਇੰਦਾ ਅੱਜ ਤੱਕ ਪੁੱਛਣ ਵੀ ਨਹੀਂ ਆਇਆ ਕਿਸੇ ਨੂੰ ਵੀ, ਜਾਂ ਇਸੇ ਨੂੰ ਅ, ਮਸਲੇ ਨੂੰ ਕਿੱਦਾਂ ਸੁਲਝਾਇਆ ਜਾਏ, ਕੋਈ ਪਹਿਲ ਕੀਤੀ ਗਈ ਕਿਸੇ ਵੱਲੋਂ, ਕੋਈ ਪਹਿਲ ਨਹੀਂ ਕਰਦਾ।
ਕਿਸ ਤਰ੍ਹਾਂ ਫਿਰ ਇਹ ਮਸਲਾ ਕਿੱਦਾਂ ਹੱਲ ਹੋਊਗਾ?
ਹੁਣ ਸਾਡੇ ਸ- ਸਿਰਮੌਰ ਜਥੇਦਾਰ ਸਾਹਿਬ ਨੇ, ਸਾਰੇ ਪਰਿਵਾਰ ਉਹਨਾਂ ਨੂੰ ਹੀ ਬੇਨਤੀ ਕਰਨ ਆਏ ਸੀ ਕਿ ਆਪ ਇਹਦੇ 'ਚ ਦੇਖੋ, ਅ, ਸਿੰਘਾਂ ਨੂੰ ਕੱਲ੍ਹ ਨੂੰ ਕਿਸੇ ਸਿੰਘ ਦਾ ਨੁਕਸਾਨ ਹੋ ਜਾਏਗਾ, ਉਹਦੇ ਬਾਅਦ ਕੁਝ ਕੀਤਾ ਜਾਏਗਾ, ਉਸ ਤੋਂ ਪਹਿਲਾਂ ਇਸ ਅ, ਨੂੰ ਕਿਸ ਤਰ੍ਹਾਂ ਸੁਲਝਾਇਆ ਜਾਏ ਮਸਲੇ ਨੂੰ।
ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ, ਕਿਉਂਕਿ ਤੁ- ਸਾਰਾ ਅ, ਹਰਿਤੇ ਸਟਰੀਟ ਤੇ ਵੀ ਧਰਨੇ ਤੇ ਬੈਠੇ ਹਫ਼ਤੇ ਤੋਂ ਉੱਪਰ, ਉੱਧਰ ਵੀ ਜੇਲ੍ਹ 'ਚ ਬੈਠੇ ਹੋਏ ਨੇ।
ਜੀ ਜੀ ਸੰਗਤਾਂ ਨੂੰ ਇਹੀ ਅਪੀਲ ਹੈ, ਜੋ ਸਾਡੇ ਨਾਲ ਅੱਜ ਹੋ ਰਿਹਾ, ਕੱਲ੍ਹ ਉਹਨਾਂ ਨਾਲ ਵੀ ਹੋਣਾ ਹੈ, ਤਾਂ ਸਾਰੇ ਇਕਜੁੱਟ ਹੋ ਕੇ ਆ ਕੇ ਇੱਥੇ ਮੋਰਚੇ ਤੇ ਬੈਠੋ। ਸਰਕਾਰਾਂ ਥੋੜ੍ਹੀਆਂ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚੇ ਕਿ ਲੋਕ ਵੀ ਇਹਨਾਂ ਦੇ ਨਾਲ ਨੇ, ਇਹਨਾਂ ਦੇ ਮਸਲੇ ਤੇ ਆ ਕੇ ਤੇ ਸਰਕਾਰਾਂ ਕੁਝ ਹੱਲ ਕੱਢਣ ਉਹਦਾ।
ਤੁਹਾਡੀ ਗੱਲ ਹੋਈ ਜੇਲ੍ਹ 'ਚ?
ਹਾਂਜੀ, ਉਹਨਾਂ ਦਾ ਆਉਂਦਾ ਹੈ ਰੋਜ਼ ਫੋਨ, ਦੋ ਚਾਰ ਮਿੰਟ ਕਰਾਉਂਦੇ, ਕਿਉਂਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ। ਤਾਂ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਆਸਾਮ ਵਾਲੇ ਨੇ ਤਾਂ ਇੱਥੇ ਪੰਜਾਬ ਸਰਕਾਰ ਨੂੰ ਕਿੰਨੀ ਵਾਰੀ ਉਹਨਾਂ ਨੇ ਕਿਹਾ ਕਿ ਚਿੱਠੀਆਂ ਲਿਖ ਕੇ ਬੋਲਿਆ ਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ, ਕੱਲ੍ਹ ਨੂੰ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਉਹਦੇ ਲਈ ਪੰਜਾਬ ਪ੍ਰਸ਼ਾਸਨ ਜੋ ਜੇਲ੍ਹ ਹੈ ਉਹੀ ਜ਼ਿੰਮੇਵਾਰ ਹੋਏਗਾ। ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵੱਲੋਂ ਕੋਈ ਵੀ ਉਹਨਾਂ ਦੀ ਬਾਰ-ਬਾਰ ਅਸਮ ਜੇਲ੍ਹ ਵੱਲੋਂ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ।
ਸਰਕਾਰ ਪੂਰੀ ਤਰ੍ਹਾਂ ਦੇ ਨਾਲ ਅਣਦੇਖੀ ਕਰ ਰਹੀ ਹੈ।
ਬਿਲਕੁਲ ਆਪਦੇ ਸਾਹਮਣੇ ਹੀ ਹੈ, ਬਿਲਕੁਲ ਅਣਦੇਖੀ, ਕੋਈ ਨੁਮਾਇੰਦਾ ਨਹੀਂ ਆ ਰਿਹਾ, ਨਾ ਉੱਥੇ ਉਹਨਾਂ ਕੋਲ ਕੋਈ ਪਹੁੰਚ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕੀਤਾ ਜਾਏ।
ਮੁਲਾਕਾਤ ਕਰਕੇ ਆਏ ਤੁਸੀਂ ਪਿਛਲੀ ਵਾਰੀ ਜਦੋਂ?
ਹਾਂਜੀ, ਜਦੋਂ ਮੈਨੂੰ ਪਤਾ ਲੱਗਿਆ ਸੀ ਕਿ ਕਲਸੀ ਸਾਹਿਬ ਉਹ ਸਾਰੇ ਸਿੰਘਾਂ ਨੇ ਉਹ ਭੁੱਖ ਹੜਤਾਲ ਰੱਖੀ ਹੈ, ਉਦੋਂ ਮੈਂ ਗਈ ਸੀ। ਹਫ਼ਤਾ ਕੁ ਹੋ ਗਿਆ ਹੈ ਮੈਨੂੰ, ਉਦੋਂ ਉਹਨਾਂ ਨਾਲ ਮੁਲਾਕਾਤ ਕਰਕੇ ਆਈ। ਉਹਨਾਂ ਨੇ ਸਾਰਾ ਵਰਤਾਰਾ ਦੱਸਿਆ ਕਿ ਅੰਦਰ ਕੀ ਹੋਇਆ, ਕਿੱਦਾਂ, ਤੇ ਉਹਦਾ ਹਫ਼ਤਾ ਹੋ ਗਿਆ ਮੈਨੂੰ ਉਹਨਾਂ ਨੂੰ ਮੁਲਾਕਾਤ ਕੀਤੇ ਹੋਏ।
ਆਪਣਾ ਨਾਮ ਦੱਸ ਦਿਓ।
ਮੇਰਾ ਨਰਿੰਦਰ ਕੌਰ, ਮਿਸਿਸ ਦਲਜੀਤ ਕਲਸੀ।
Thank you.